ਲਓ ਜੀ, ਫਰਾਕ ਸੂਟ 400 ਰੁਪਏ ਦਾ।
350, 400, 300, ਅਲੱਗ ਅਲੱਗ ਰੇਟ ਹੈਗੇ ਇਹਦੇ ਵਿੱਚ।
ਓਕੇ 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 ਲਓ ਵੀ, ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜੂਗੀ।
ਪ੍ਰਿੰਟ ਮਿਲ ਜਾਏਗੀ, ਸਾਰੇ ਮਿਲ ਜਾਏਂਗੇ ਇਹਦੇ ਵਿੱਚ।
ਓਕੇ, ਪ੍ਰਿੰਟ ਵਗੈਰਾ ਸਾਰੇ ਹੈਗੇ ਨੇ ਜੀ?
ਸਾਰੇ ਪ੍ਰਿੰਟ ਮਿਲ ਜਾਏਂਗੇ ਜੀ, ਸਾਰੇ ਪ੍ਰਿੰਟ ਮਿਲ ਜਾਏਂਗੇ।
ਓਕੇ ਵੀਰੇ, ਓਕੇ।
ਆਓ, ਕਿੰਨਾ ਸੋਹਣਾ ਜੀ, ਗ੍ਰੇ ਕਲਰ ਦੇ ਵਿਚਕਾਰ ਮਿਲੇਗਾ ਜੀ ਤੁਹਾਨੂੰ।
ਲਓ ਜੀ, ਆ ਗ੍ਰੇ ਕਲਰ ਦੇ ਵਿੱਚ ਇਹ ਵੀ 400 ਦਾ ਜੀ।
ਸਾਰੇ 400 ਦਾ ਜੀ, ਜਿਹੜਾ ਮਰਜ਼ੀ ਲਓ ਜੀ।
ਠੀਕ ਆ, ਠੀਕ ਆ ਜੀ।
ਜਿਹੜਾ ਦੇਖ ਕੇ ਆਏਗਾ ਵੀਡੀਓ, ਤੁਹਾਨੂੰ 50 ਰੁਪਏ ਹੋਰ ਡਿਸਕਾਊਂਟ ਦਵਾਂਗੇ।
ਲਓ ਵੀ, ਵੀਰਾ ਕਹਿੰਦਾ ਵੀ ਜਿਹੜਾ ਵੀਡੀਓ ਦੇਖ ਕੇ ਉਹਨੂੰ 50 ਰੁਪਏ ਹੋਰ ਡਿਸਕਾਊਂਟ ਕਰ ਦਾਂਗੇ। ਤੇ ਇਹ ਸੂਟ ਆ ਗਏ ਜੀ।
ਪਹਿਲਾਂ 1200 ਵੇਚਦਾ ਸੀ, ਫਿਰ ਮੈਂ 1000।
ਲਓ ਜੀ, 1000 ਰੁਪਏ ਦੇ ਵਿੱਚ ਤੁਹਾਨੂੰ ਆਹ ਸਾਰੇ ਪੇਂਟ ਵਾਲੇ ਸੂਟ ਮਿਲ ਜਾਣਗੇ ਸੰਡੇ ਸੇਲ ਦੇ ਵਿੱਚੋਂ। ਸ਼ਹਿਰ ਪਟਿਆਲੇ ਅਦਾਲਤ ਬਾਜ਼ਾਰ ਦੇ ਵਿੱਚ ਸੇਲ ਲੱਗਦੀ ਆ। ਐਵੇਂ ਦੇ ਸਾਰੇ ਪ੍ਰਿੰਟ ਨੇ, ਅਲੱਗ-ਅਲੱਗ ਕਲਰ ਤੁਹਾਨੂੰ ਮਿਲ ਜਾਣਗੇ। ਬਾਕੀ ਇਦਾਂ ਦੇ ਮਿਲ ਜਾਣਗੇ ਸਾਰੇ। ਕੀ ਰੇਟ ਆ ਭਾਜੀ? 300 ਦਾ ਸੂਟ ਆ ਜੀ ਇਹ। ਲਓ ਜੀ, 300 ਰੁਪਏ ਦਾ ਸੂਟ ਮਿਲ ਜੂ ਤੁਹਾਨੂੰ ਨਾ ਜੀ। ਕਲਰ ਆਪਸ਼ਨ ਬਹੁਤ ਮਿਲ ਜੂਗੀ ਜਿਵੇਂ ਤੁਸੀਂ। ਲਓ ਜੀ, ਲੇਡੀਜ਼ ਦੇ ਆ ਨਾ ਸਾਰੇ ਐਵੇਂ ਦੇ। ਕੀ ਰੇਟ ਆ ਬਾਈ ਇਹਨਾਂ ਦਾ?
ਵੀਰੇ 800 ਰੇਂਜ ਆਏਗਾ।
800 ਰੁਪਏ। ਲਓ ਜੀ, 800 ਰੁਪਏ ਹੈ ਨਾ। ਬਾਕੀ ਹੋਰ ਵੀ ਹੈ ਜੀ।
ਪੂਰਾ ਫਰੋਕ ਸੂਟ ਆਏਗਾ ਵੀਰੇ 800 ਰੁਪਏ, 800 ਰੁਪਏ ਦੀ ਰੇਂਜ ਆਏਗਾ ਫਰੋਕ ਸੂਟ ਹੈ।
ਓਕੇ ਵੀਰੇ,
ਆਪਣੇ ਕੋਲ ਸਟ੍ਰੇਟ ਮਿਲ ਜਾਏਗਾ, 600 ਰੁਪਏ ਤੋਂ ਸਟਾਰਟਿੰਗ ਆਏਗੀ।
600 ਤੋਂ ਸਟਾਰਟਿੰਗ ਹੋ ਜਾਂਦੀ ਆ।
ਇਹ ਲਈ ਕੁੜਤੀ ਮਿਲ ਜਾਏਗੀ ਆਪਣੇ ਕੋਲ, ਇਹ 400 ਰੁਪਏ ਤੋਂ ਸਟਾਰਟਿੰਗ ਆਏਗੀ।
ਓਕੇ, ਇਹ 400 ਦੀ, ਇਹ 400 ਦੀ ਹੈ।
ਸਾਈਜ਼ ਐਮ ਤੋਂ XXL ਆਏਗਾ, ਇਸ ਤੋਂ ਬੜਾ ਸਾਈਜ਼ ਵੀ ਮਿਲ ਜਾਏਗਾ।
ਠੀਕ ਆ ਵੀਰੇ। ਓਕੇ ਵੀਰੇ,
ਹਰ ਕੋਈ ਸੂਟ ਦੀ ਪ੍ਰਾਈਸ ਆਏਗੇ ਆਪਣੇ ਕੋਲ, ਇਹ ਸਟਾਰਟਿੰਗ ਰੇਂਜ ਆਏਗੀ ਆਪਣੇ ਕੋਲ, ਇਹ 600 ਰੁਪਏ ਤੋਂ ਸਟਾਰਟਿੰਗ ਆਏਗਾ।
ਇਹ ਕਿੰਨੇ ਦਾ? ਇਹ 600 ਰੁਪਏ ਦਾ ਸਟਾਰਟ। ਓਕੇ ਓਕੇ, ਇਹ ਦੁਪੱਟਾ ਵਿੱਚ ਨਾਲ ਹੁੰਦਾ।
ਬਾਕੀ ਇਸ ਤੋਂ ਪਲੱਸ ਵੀ ਰੇਂਜ ਮਿਲ ਜਾਏਗੀ, ਪੂਰਾ ਪੂਰਾ 3 ਪੀਸ ਆਏਗਾ।
ਲਓ ਜੀ, ਐਵੇਂ ਦੇ। ਠੀਕ ਆ ਜੀ। ਲਓ ਜੀ, ਐਵੇਂ ਦਾ ਕੱਪੜਾ ਦੇਖ ਸਕਦੇ ਹੋ ਨਾ ਤੁਸੀਂ। ਬਾਕੀ ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜੂ ਇਹਦੇ ਵਿੱਚ ਵੀ। ਬਾਕੀ ਅੱਗੇ ਵੀ ਪਏ ਨੇ ਸਾਰੇ ਹਨਾ, ਜਿਵੇਂ ਬਾਈ ਹੁਣੀ ਖੋਲ ਰਹੇ ਨੇ। ਲਓ ਜੀ, ਇਹ ਕੀ ਰੇਟ ਆ ਬਾਈ? ਲਓ ਜੀ, 300 ਦਾ ਸੂਟ। ਓਕੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਪਟਿਆਲੇ, ਤੇ ਸ਼ਹਿਰ ਪਟਿਆਲੇ ਹਰੇਕ ਐਤਵਾਰ ਨੂੰ ਬਹੁਤ ਵੱਡੀ ਜਿਹੜੀ ਕੱਪੜਿਆਂ ਦੀ ਸੇਲ ਲੱਗਦੀ ਆ ਤੇ ਬਹੁਤ ਸਾਰਾ ਸੇਲ ਦੇ ਵਿੱਚ ਕੱਪੜਾ ਹੁੰਦਾ, ਤੇ ਤੁਹਾਨੂੰ ਸਾਰੀ ਆਪਾਂ ਸੇਲ ਦਿਖਾਵਾਂਗੇ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਲਓ ਜੀ, ਆਪਾਂ ਪਹੁੰਚੇ ਹਾਂ ਸ਼ਹਿਰ ਪਟਿਆਲੇ ਅਦਾਲਤ ਬਾਜ਼ਾਰ 'ਚ, ਤੇ ਇੱਥੇ ਹਰੇਕ ਐਤਵਾਰ ਨੂੰ ਬਹੁਤ ਵੱਡੀ ਜਿਹੜੀ ਕੱਪੜਿਆਂ ਦੀ ਸੇਲ ਲੱਗਦੀ ਆ। ਲਓ ਜੀ, 100-100 ਰੁਪਏ ਆਹ ਐਵੇਂ ਤੁਹਾਨੂੰ ਨਾ ਮਿਲ ਜਾਣਗੇ ਸਾਰੇ 100-100 ਰੁਪਏ। ਬਾਕੀ ਆ ਪਾਪੜ ਵਗੈਰਾ ਹੋ ਗਏ, ਆਹ ਟਾਵਲ ਵਗੈਰਾ। ਕੀ ਰੇਟ ਆ ਟਾਵਲ ਦਾ ਜੀ?
ਇਹ 100 ਰੁਪਏ ਦਾ ਜੀ, ਇਹ 150 ਦਾ।
ਇਹ 150 ਦਾ ਜੀ, ਆਹ 150 ਦਾ ਜੀ, ਆਹ 100 ਰੁਪਏ ਦਾ। ਤੇ ਜਿਵੇਂ ਤੁਹਾਨੂੰ ਪਤਾ ਆਪਾਂ ਟਾਵਲ ਲੈਣ ਦੇ ਸ਼ੌਕੀਨ, ਆਪਾਂ ਸ਼ਾਇਦ ਜਾਂਦੇ ਹੋਏ ਲੈ ਕੇ ਜਾਈਏ। ਇਹ ਵੀ 100 ਦਾ ਜੀ, ਸਾਈਜ਼ ਸੇਮ ਹੀ ਹੈ ਦੋਨਾਂ ਦਾ ਜੀ।
ਹਾਂਜੀ, ਸਾਈਜ਼ ਸੇਮ।
ਲਓ ਜੀ, 100। ਮੁੜਦੇ ਦੇਖਦੇ ਹਾਂ, ਚਲੋ ਮੁੜਦੇ ਦੇਖਦੇ ਹਾਂ ਆਪਾਂ। ਬਾਕੀ ਆਹ ਤੁਹਾਨੂੰ ਮਿਲ ਜਾਣਗੇ ਐਵੇਂ ਨਾ, ਲੇਡੀ ਦੀ ਬਹੁਤ ਸਾਰੀ ਕਲੈਕਸ਼ਨ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਕੀ ਰੇਟ ਆ ਜੀ?
200 ਰੁਪਏ।
200 ਰੁਪਏ। ਲਓ ਜੀ, 200-200 ਰੁਪਏ ਹੈ ਨਾ। ਬਾਕੀ ਆਹ ਸਾਰੀ ਤੁਸੀਂ ਇੱਧਰ ਕਲੈਕਸ਼ਨ ਦੇਖ ਸਕਦੇ ਹੋ।
ਬਹੁਤ ਆ ਰਹੇ ਮੂਵੀਆਂ ਬਣਾਉਣ ਵਾਲੇ।
ਹਾਂਜੀ ਹਾਂਜੀ। ਲਓ ਜੀ, Amrit gill vlog ਜੀ।
ਚੈਨਲ ਆਪਣਾ?
ਲਓ ਜੀ, ਬਾਕੀ ਆਹ ਦੇਖੋ ਇੱਧਰ ਸਾਰੀ ਕਲੈਕਸ਼ਨ ਪਈ ਆ ਨਾ, ਐਵੇਂ ਬਹੁਤ ਸਾਰੀ ਤੁਹਾਨੂੰ ਲੇਡੀ ਦੀ ਕਲੈਕਸ਼ਨ ਮਿਲ ਜੂਗੀ। ਬਾਕੀ ਆਹ ਸ਼ਰਟਾਂ ਵਗੈਰਾ ਹੋ ਗਈਆਂ ਜੈਂਟਸ ਦੀਆਂ, ਤੇ ਤੁਹਾਨੂੰ ਬਹੁਤ ਕੱਪੜਾ ਸੇਲ ਦੇ ਵਿੱਚ ਮਿਲ ਜੂਗਾ ਜੇ ਆਪਾਂ ਗੱਲ ਕਰੀਏ।
ਤੇ ਅੱਗੇ ਚੱਲਦੇ ਹਾਂ ਆਪਾਂ। ਲਓ ਜੀ, ਅੱਗੇ ਆਹ ਪਏ ਨੇ ਹਨਾ, ਐਵੇਂ ਤੁਹਾਨੂੰ ਬਹੁਤ ਸਾਰੀ ਲੇਡੀ ਦੀ ਕਲੈਕਸ਼ਨ ਮਿਲ ਜੂ। ਕੀ ਰੇਟ ਆ ਬਾਈ ਜੀ?
400 ਰੁਪਏ ਰੇਂਜ ਦੇ ਵਿੱਚ ਕਰ ਜੀ, ਫਰੋਕ ਸੂਟ ਹੈ ਪੂਰਾ ਜੀ।
ਓਕੇ, ਲਓ ਜੀ, ਫਰਾਕ ਸੂਟ 400 ਰੁਪਏ ਦਾ।
350, 400, 300 ਅਲੱਗ ਅਲੱਗ ਰੇਟ ਹੈਗੇ ਇਹਦੇ ਵਿੱਚ।
ਓਕੇ ਓਕੇ ਓਕੇ, ਲਓ ਵੀ, ਇਹ ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜੂਗੀ।
ਪ੍ਰਿੰਟ ਮਿਲ ਜਾਏਗੇ, ਸਾਰੇ ਮਿਲ ਜਾਏਗੇ ਇਹਦੇ ਵਿੱਚ ਜੀ।
ਓਕੇ, ਪ੍ਰਿੰਟ ਵਗੈਰਾ ਸਾਰੇ ਹੈਗੇ ਨਾ ਜੀ?
ਸਾਰੇ ਪ੍ਰਿੰਟ ਮਿਲ ਜਾਏਗੇ ਜੀ, ਸਾਰੇ ਪ੍ਰਿੰਟ ਮਿਲ ਜਾਏਗੇ।
ਓਕੇ ਵੀਰੇ, ਓਕੇ।
ਆਇਓ, ਕਿੰਨਾ ਸੋਹਣਾ ਜੀ, ਗ੍ਰੇ ਕਲਰ ਦੇ ਵਿਚਕਾਰ ਮਿਲੇਗਾ ਜੀ ਤੁਹਾਨੂੰ।
ਲਓ ਜੀ, ਆ ਗ੍ਰੇ ਕਲਰ ਦੇ ਵਿੱਚ, ਇਹ ਵੀ 400 ਦਾ ਜੀ।
ਸਾਰੇ 400 ਰੁਪਏ ਜੀ, ਜਿਹੜਾ ਮਰਜ਼ੀ ਲਓ ਜੀ।
ਠੀਕ ਆ, ਠੀਕ ਆ ਜੀ।
ਜਿਹੜਾ ਦੇਖ ਕੇ ਆਏਗਾ ਵੀਡੀਓ, ਤੁਹਾਨੂੰ 50 ਰੁਪਏ ਹੋਰ ਡਿਸਕਾਊਂਟ ਦਵਾਂਗੇ।
ਲਓ ਵੀ, ਵੀਰਾ ਕਹਿੰਦਾ ਵੀ ਜਿਹੜਾ ਵੀਡੀਓ ਦੇਖ ਕੇ ਉਹਨੂੰ 50 ਰੁਪਏ ਹੋਰ ਡਿਸਕਾਊਂਟ ਕਰ ਦਾਂਗੇ। ਤੇ ਇਹ ਸੂਟ ਆ ਗਏ ਜੀ?
ਹਾਂਜੀ, ਸੂਟ ਹੈ ਵੀਰ ਜੀ।
ਓਕੇ ਜੀ, ਆਹ ਸੂਟ ਆ ਗਏ ਜੀ ਅੱਗੇ ਨੇ, ਪ੍ਰਿੰਟ ਸੂਟ ਨੇ ਨਾ ਜੀ ਇਹ?
ਹਾਂਜੀ, ਇਹ ਸਰ ਇਹ ਜਾਰਜਟ ਹੈ ਸਾਰਾ।
ਓਕੇ ਜੀ।
ਇੱਕ ਮਸਲੀਨ ਕਾਟਨ, ਇੱਕ ਕਾਟਨ ਇਹ ਆਉਂਦੀ ਹੈ,
ਓਕੇ ਓਕੇ। ਲਓ ਜੀ, ਆਹ ਦੇਖੋ ਇਦਾਂ ਦੇ ਹਨਾ।
ਇੱਕ ਕਾਟਨ ਆਉਂਦੀ ਹੈ ਜੀ ਇਹ।
ਲਓ ਜੀ,
ਇੱਕ ਸਲਵਾਰ ਵਰਕ ਵਾਲਾ ਵੀ ਚੱਕੀ।
ਇਹਨਾਂ ਦਾ ਕੀ ਪ੍ਰਾਈਸ ਰਹਿ ਜਾਂਦਾ ਜੀ?
ਕੋਈ ਨਹੀਂ, ਪ੍ਰਾਈਸ ਮੈਂ ਦੱਸਦਾ ਸਰ।
ਓਕੇ ਓਕੇ, ਠੀਕ ਆ ਜੀ।
ਇਹ 2.5 ਮੀਟਰ ਦਾ ਦੁਪੱਟਾ, 3 ਮੀਟਰ ਦੀ ਸਲਵਾਰ। ਠੀਕ ਹੈ ਜੀ, 3 ਮੀਟਰ ਦੀ ਸਲਵਾਰ, 2.5 ਮੀਟਰ ਦਾ ਦੁਪੱਟਾ।
ਹਾਂਜੀ,
ਇੱਕ ਇਹ ਹੈ ਜੀ ਆਈਟਮ,
ਠੀਕ, ਓਕੇ
ਇਹਦੀ ਸਲਵਾਰ ਤੇ ਵਰਕ ਹੈ ਜੀ ਸਾਰਾ।
ਓਕੇ। ਲਓ ਜੀ, ਸਲਵਾਰ ਤੇ ਵਰਕ ਆ ਸਾਰਾ ਹਨਾ। ਠੀਕ ਆ ਸਰ।
3 ਮੀਟਰ ਦੀ ਸਲਵਾਰ ਹੈ, ਪਿਓਰ ਦਾ ਦੁਪੱਟਾ ਨਾਲ, ਸਿਰਫ 600 ਰੁਪਏ ਦਾ ਜੀ।
ਓਕੇ ਜੀ। ਲਓ ਜੀ, 600 ਰੁਪਏ ਦਾ। ਠੀਕ ਆ ਜੀ।
ਜਿਹੜੇ ਆਪਾਂ ਪ੍ਰਿੰਟਡ ਦੇਖਿਆ ਜੀ, 250 ਤੋਂ ਲੈ ਕੇ 300 ਰੁਪਏ ਤੱਕ ਜੀ।
ਲਓ ਜੀ, ਆ 250-300 ਦੇ ਨੇ ਆ। ਠੀਕ ਆ ਜੀ, thank you sir. ਆਜੋ ਚੱਲਦੇ ਹਾਂ ਅੱਗੇ ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ। ਬਾਕੀ ਆਹ ਜੁੱਤੀਆਂ ਵਗੈਰਾ ਹੋ ਗਈਆਂ ਹਨਾ, ਇਹ ਵੀ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ। ਤੇ ਅੱਜ ਆਪਾਂ ਜੇ ਗੱਲ ਕਰੀਏ, ਇੰਨਾ ਇਕੱਠ ਹੈ ਨਹੀਂ, ਹੋ ਸਕਦਾ ਵੀ ਆਪਾਂ ਸਾਜਰੇ ਆ ਗਏ ਹੋਏ। ਤੇ ਬਾਕੀ ਅੱਗੇ ਦਿਖਾਉਂਦੇ ਆ ਹੋਰ ਤੁਹਾਨੂੰ ਹਨਾ। ਤੇ ਆਹ ਵੀ ਅੱਗੇ ਪ੍ਰਿੰਟ ਸੂਟ ਨੂੰ, ਪ੍ਰਿੰਟ ਸੂਟ ਬਹੁਤ ਕੁਆਲਿਟੀ ਮਿਲ ਜੂ ਪ੍ਰਿੰਟ ਦੀ ਹਨਾ। ਜਿਵੇਂ ਆਹ ਪਏ ਨੇ ਪ੍ਰਿੰਟ ਸਾਰੇ। ਲਓ ਜੀ, ਐਵੇਂ ਤੁਹਾਨੂੰ ਸਾਰੀ ਮਿਲ ਜੂ ਪ੍ਰਿੰਟ ਸੂਟਾਂ ਦੇ ਵਿੱਚ ਨਾ। ਕੀ ਰੇਟ ਆ ਬਾਈ ਇਹਨਾਂ ਦਾ? 400 ਦਾ। ਲਓ ਜੀ, 5 ਮੀਟਰ ਆ ਪੂਰਾ। ਲਓ ਜੀ, 5 ਮੀਟਰ। ਬਾਕੀ ਇੱਧਰ ਵੀ ਬਹੁਤ ਸਾਰੀ ਕਲੈਕਸ਼ਨ ਪਈ ਹੈ ਨਾ। ਤੇ ਆਜੋ ਅੱਗੇ ਚੱਲਦੇ ਹਾਂ। ਤੇ ਆਹ ਅੱਗੇ ਜੀਨ ਦੀਆਂ ਪੈਂਟਾਂ ਆ ਗਈਆਂ ਹਨਾ ਸਾਰੀਆਂ। ਲਓ ਜੀ, ਐਵੇਂ ਬਾਕੀ ਐਨਕਾਂ ਵਗੈਰਾ, ਬਟੂਏ ਹਨਾ, ਐਵੇਂ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਬਾਕੀ ਆਹ ਤੁਹਾਨੂੰ ਇੱਥੇ ਜਵੈਲਰੀ ਦਾ ਬਹੁਤ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ। ਤੇ ਅੱਗੇ ਆ ਗਈ ਪੰਜਾਬੀ ਜੁੱਤੀ, ਤੇ ਤੁਹਾਨੂੰ ਆਪਾਂ ਪੰਜਾਬੀ ਜੁੱਤੀ ਵੀ ਦਿਖਾ ਦਿੰਦੇ ਹਾਂ। ਆਹ ਪਈ ਆ। ਲਓ ਜੀ, ਲਓ ਜੀ, ਪੰਜਾਬੀ ਜੁੱਤੀ ਐਵੇਂ ਹੈ ਨਾ, ਵਰਕ ਵਾਲੀ ਤੁਹਾਨੂੰ ਮਿਲ ਜੂਗੀ। ਕੀ ਪ੍ਰਾਈਜ਼ ਆ ਬਾਈ? ਲਓ ਵੀ 200 ਰੁਪਏ, ਜਿਹੜਾ ਮਰਜ਼ੀ। ਲਓ ਵੀ ਜਿਹੜੀ ਮਰਜ਼ੀ 200 ਰੁਪਏ, ਐਵੇਂ ਵਰਕ ਕੀਤਾ ਮਿਲ ਜੂ ਤੁਹਾਨੂੰ ਸਾਰਾ ਹਨਾ। ਆਹ ਸਾਰਾ ਤੁਸੀਂ ਦੇਖ ਸਕਦੇ ਹੋ, ਐਵੇਂ ਆ ਜਿਵੇਂ ਸ਼ੀਸ਼ਾ ਵਰਕ ਹੋ ਗਿਆ ਨਾ ਸਾਰਾ ਇੱਦਾਂ। ਲਓ ਜੀ, ਬਾਕੀ ਆਹ ਦੇਖੋ ਨਾ ਸਾਰਾ। ਲਓ ਜੀ, ਐਵੇਂ ਦੀ ਸਾਰੀ Amrit gill vlogs. ਲਓ ਜੀ, ਆਹ ਸਾਰਾ ਦੇਖੋ ਇੱਧਰ ਨਾ, ਐਵੇਂ ਦੀਆਂ ਬਹੁਤ ਸਾਰੀ। ਲਓ ਜੀ, ਤੇ ਆ ਜਾਓ ਅੱਗੇ ਚੱਲਦੇ ਹਾਂ ਤੇ ਅੱਗੇ ਦਿਖਾਉਣਾ ਤੁਹਾਨੂੰ ਹੋਰ। ਲਓ ਵੀ, ਇਹ ਆ ਕੁਝ ਪਟਿਆਲੇ ਦਾ ਅਦਾਲਤ ਬਾਜ਼ਾਰ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਆਹ ਪਲਾਜ਼ੋ ਆ ਗਏ ਨਾ 150-150 ਰੁਪਏ ਦੇ ਸਾਰੇ ਜਿਵੇਂ ਲਿਖੇ ਹੋਏ ਨੇ ਰੇਟ। ਤੇ ਆਹ ਕੁੜਤੀ 250 ਦੀ। ਬਾਕੀ ਆਹ ਵੀ ਅੱਗੇ ਹੈ ਨਾ ਪਜਾਮੇ ਵਗੈਰਾ ਇੱਦਾਂ। ਤੇ ਆਹ ਸਾਰੀ ਤੁਹਾਨੂੰ ਐਵੇਂ ਦੀ ਸਾਰੀ ਇੱਥੋਂ ਕਲੈਕਸ਼ਨ ਮਿਲ ਜੂਗੀ ਜੇ ਆਪਾਂ ਗੱਲ ਕਰੀਏ ਹੈ ਨਾ। ਲਓ ਵੀ ਐਵੇਂ ਦੇ ਆਹ ਦੇਖੋ ਨਾ ਸਾਰੇ। ਲਓ ਵੀ ਜਾਲੀ ਵਾਲੇ ਹੈ ਨਾ। ਲਓ ਜੀ, ਇੱਦਾਂ ਦੇ ਮਿਲ ਜਾਣਗੇ ਸਾਰੇ। ਕੀ ਰੇਟ ਆ ਭਾਜੀ? 300 ਦਾ ਸੂਟ ਆ ਜੀ ਇਹ। ਲਓ ਜੀ, 300 ਰੁਪਏ ਦਾ ਸੂਟ ਮਿਲ ਜੂ ਤੁਹਾਨੂੰ ਨਾ ਜੀ। ਕਲਰ ਆਪਸ਼ਨ ਬਹੁਤ ਮਿਲ ਜੂਗੀ ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਵੀ ਪਏ ਨੇ ਸਾਰੇ ਹਨਾ, ਪਏ ਨੇ। ਲਓ ਵੀ ਆਹ ਵੀ ਤੁਹਾਨੂੰ ਮਿਲ ਜਾਣਗੇ ਸਾਰੇ ਇਦਾਂ ਦੇ, ਇਹ ਵੀ ਸੂਟ ਨੇ ਸਾਰੇ। ਲਓ ਜੀ, ਕੀ ਰੇਟ ਆ ਜੀ? ਕੀ ਰੇਟ ਆ? 400। ਲਓ ਜੀ, 400 ਰੁਪਏ ਦਾ ਸੂਟ ਆ। ਬਾਕੀ ਹੋਰ ਵੀ ਕਲੈਕਸ਼ਨ ਬਹੁਤ ਪਈਆਂ ਨੇ, ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਆ ਬਾਕੀ ਅੱਗੇ ਲੈਸਾਂ ਵਗੈਰਾ ਹੋ ਗਈਆਂ ਨਾ, ਤੇ ਬਹੁਤ ਇਕੱਠ ਹੁਣ ਹੋਣ ਲੱਗ ਗਿਆ, ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਅੱਗੇ ਆਹ ਪਏ ਨੇ ਸੂਟ ਆ ਨਾ ਸਾਰੇ। ਲਓ ਜੀ, ਆਹ ਸਾਰੇ ਸੂਟ ਮਿਲ ਜਾਣਗੇ ਤੁਹਾਨੂੰ ਨਾ, ਉਹੀ 300 400 300 400 ਨਾ, ਐਵੇਂ ਸਾਰੀ ਇਹਨਾਂ ਦੀ ਰੇਂਜ ਹੁੰਦੀ ਹੈ ਸਾਰੇ ਸੂਟਾਂ ਦੀ। ਲਓ ਜੀ, ਬਾਕੀ ਆ ਪਲਾਸਟਿਕ ਦਾ ਸਮਾਨ ਆ ਗਿਆ ਸਾਰਾ ਹਨਾ। ਲਓ ਜੀ, ਇਹ ਵੀ ਤੁਹਾਨੂੰ ਮਿਲ ਜੂਗਾ ਸਾਰਾ। ਲਓ ਜੀ, ਤੇ ਆਜੋ ਆਪਾਂ ਚੱਲਦੇ ਹਾਂ ਅੱਗੇ। ਤੇ ਬਹੁਤ ਵੱਡੀ ਇਹ ਸੇਲ ਹੁੰਦੀ ਆ ਜੇ ਆਪਾਂ ਗੱਲ ਕਰੀਏ, ਤੇ ਬਹੁਤ ਦੂਰ ਤੱਕ ਇਹਦੇ ਵਿੱਚ ਕੱਪੜਾ ਪਿਆ ਹੁੰਦਾ। ਤੇ ਐਤਵਾਰ ਨੂੰ ਇਹ ਦੁਕਾਨਾਂ ਨੇ ਕੱਪੜਾ ਬਾਹਰ ਲਾ ਦਿੰਦੇ ਸਾਰਾ ਕੱਢ ਕੇ, ਜਿਵੇਂ ਆਹ ਆ ਗਏ ਨਾ। ਲਓ ਵੀ ਲੇਡੀਜ਼ ਦੇ ਨਾ ਸਾਰੇ ਐਵੇਂ ਦੇ। ਕੀ ਰੇਟ ਆ ਬਾਈ ਇਹਨਾਂ ਦਾ?
ਵੀਰੇ 800 ਰੇਂਜ ਆਏਗਾ।
800 ਰੁਪਏ। ਲਓ ਜੀ, 800 ਰੁਪਏ ਹੈ ਨਾ। ਬਾਕੀ ਹੋਰ ਵੀ ਹੈ ਜੀ।
ਪੂਰਾ ਫਰੋਕ ਸੂਟ ਆਏਗਾ ਵੀਰੇ 800 ਰੁਪਏ ਦੀ, 800 ਰੁਪਏ ਦੀ ਰੇਂਜ ਆਏਗਾ ਫਰੋਕ ਸੂਟ ਹੈ।
ਓਕੇ ਵੀਰੇ,
ਆਪਣੇ ਕੋਲ ਸਟ੍ਰੇਟ ਮਿਲ ਜਾਏਗਾ, 600 ਰੁਪਏ ਤੋਂ ਸਟਾਰਟਿੰਗ ਆਏਗੀ।
600 ਤੋਂ ਸਟਾਰਟਿੰਗ ਹੋ ਜਾਂਦੀ ਹੈ।
ਇਹ ਲਈ ਕੁੜਤੀ ਮਿਲ ਜਾਏਗੀ ਆਪਣੇ ਕੋਲ, ਇਹ 400 ਰੁਪਏ ਤੋਂ ਸਟਾਰਟਿੰਗ ਆਏਗੀ।
ਓਕੇ, ਇਹ 400 ਦੀ, ਇਹ 400 ਦੀ ਹੈ।
ਸਾਈਜ਼ ਐਮ ਤੋਂ XXL ਆਏਗਾ, ਇਸ ਤੋਂ ਬੜਾ ਸਾਈਜ਼ ਵੀ ਮਿਲ ਜਾਏਗਾ।
ਠੀਕ ਆ ਵੀਰੇ, ਓਕੇ ਵੀਰੇ।
ਹਰ ਕੋਈ ਸੂਟ ਦੀ ਪ੍ਰਾਈਸ ਆਏਗੇ ਆਪਣੇ ਕੋਲ, ਇਹ ਸਟਾਰਟਿੰਗ ਰੇਂਜ ਆਏਗੀ ਆਪਣੇ ਕੋਲ, ਇਹ 600 ਰੁਪਏ ਤੋਂ ਸਟਾਰਟਿੰਗ ਆਏਗਾ।
ਇਹ ਕਿੰਨੇ ਦਾ? ਇਹ 600 ਰੁਪਏ ਦਾ ਸਟਾਰਟ। ਓਕੇ ਓਕੇ, ਇਹ ਦੁਪੱਟਾ ਵਿੱਚ ਨਾਲ ਹੁੰਦਾ?
ਬਾਕੀ ਇਸ ਤੋਂ ਪਲੱਸ ਵੀ ਰੇਂਜ ਮਿਲ ਜਾਏਗੀ, ਪੂਰਾ ਪੂਰਾ 3 ਪੀਸ ਆਏਗਾ, ਦੁਪੱਟਾ ਵੀ ਨਾਲ ਟਰਾਊਜ਼ਰ ਵੀ ਆਏਗਾ, ਪੂਰਾ ਆਲ ਓਵਰ ਮੈਚ।
ਓਕੇ ਓਕੇ, ਦੁਪੱਟਾ ਨਾਲ ਹੈ ਇਹਦੀ ਆ ਦੇਖੋ। ਠੀਕ ਆ ਠੀਕ ਆ, ਪੂਰਾ ਸੂਟ ਆ ਇਹ ਮਤਲਬ।
ਇਹ 600 ਰੁਪਏ ਸਟਾਰਟਿੰਗ ਰੇਂਜ ਹੈ।
ਓਕੇ ਓਕੇ ਵੀਰੇ।
ਬਾਕੀ ਇਸ ਤੋਂ ਪਲੱਸ ਰੇਂਜ ਉੱਪਰ ਲੱਗੀ ਪਈ ਹੈ ਵੀਰੇ, ਇਹ 1000 ਰੁਪਏ ਦੀ ਰੇਂਜ 'ਚ ਆ ਜਾਏਂਗੇ ਆਪਣੇ ਕੋਲ।
ਲਓ ਜੀ, ਬਾਕੀ ਜੇ ਤੁਸੀਂ ਠੀਕ ਆ ਵੀਰੇ। ਲਓ ਜੀ,
ਬਾਕੀ ਕੋਟ ਸੈਟ ਮਿਲ ਜਾਏਂਗੇ ਪਾਰਟੀ ਵੇਅਰ ਲੁੱਕ ਵਿੱਚ।
ਲਓ ਜੀ, ਆ ਕੋਟ ਸੈੱਟ ਆ ਗਏ ਸਾਰੇ ਹਨਾ, ਪਾਰਟੀ ਵੇਅਰ ਆ ਗਏ ਸਾਰੇ।
ਸਾਰੇ ਕੋਟ ਸੈਟ ਦੇਖੋ ਕਿੰਨੇ ਡਿਫਰੈਂਟ ਆਏਂਗੇ।
ਲਓ ਜੀ, ਇਹਨਾਂ ਦੀ ਕੀ ਰੇਂਜ ਰਹਿ ਜਾਂਦੀ ਵੀਰੇ?
ਆਹ ਦੇਖੋ ਇਹ 1000 ਰੁਪਏ ਦੀ ਰੇਂਜ 'ਚ ਆਏਗਾ।
ਇਹ 1000 ਰੁਪਏ ਦੇ ਵਿੱਚ। ਲਓ ਜੀ, ਆਹ 1000 ਰੁਪਏ ਦੇ। ਤੇ ਆਹ ਦੇਖੋ।
ਸਾਰੇ ਦੇਖੋ ਪ੍ਰਿੰਟ ਦੇਖੋ ਕਿੰਨੇ ਪਿਆਰੇ ਆ।
ਓਕੇ ਓਕੇ,
ਬਾਕੀ ਇਸ ਤੋਂ ਘੱਟ ਰੇਂਜ 'ਚ ਵੀ ਮਿਲ ਜਾਏਂਗੇ ਆਪਣੇ ਕੋਲ, ਇਸ ਤੋਂ ਪਲੱਸ ਰੇਂਜ ਵੀ ਮਿਲ ਜਾਏਗੀ।
ਠੀਕ ਆ ਵੀਰੇ, ਠੀਕ ਆ ਵੀਰੇ। ਲਓ ਵੀ, ਓਕੇ ਵੀਰੇ, ਓਕੇ।
ਆਪਣੀ ਡੇਲੀ ਉਰੀ ਹੁੰਦੀ ਹੈ ਵੀਰੇ।
ਲਓ ਜੀ, ਲਓ ਵੀ ਆਹ 200 250 250 ਹਨਾ, ਜਿਵੇਂ ਬਾਈ ਬੋਲ ਰਿਹਾ। ਲਓ ਵੀ ਆਹ ਸਾਰੇ ਤੁਹਾਨੂੰ ਮਿਲ ਜਾਣਗੇ ਹਨਾ ਐਵੇਂ। ਆਹ ਦੇਖੋ ਸਾਰੇ ਸੂਟ ਨੇ ਬਾਈ ਜੀ। ਓਕੇ, ਲਓ ਵੀ ਕਿਆ ਪ੍ਰਾਈਜ਼ ਆ ਭਈਆ? ਲਓ ਜੀ, 200 250। ਲਓ ਜੀ, ਬਾਕੀ ਉਹ ਦੇਖੋ ਉੱਧਰ ਨਾ ਸਾਰੇ। ਓਕੇ, ਤੇ ਇੱਧਰ ਵੀ ਤੁਹਾਨੂੰ ਮਿਲ ਜਾਣਗੇ ਸਾਰੇ ਹਨਾ। ਲਓ ਵੀ, ਲਓ ਵੀ ਆਹ 250 250 ਦੋ।
ਮੁੰਨੂ ਬਾਈ ਗਰਮੀ ਬੜੀ ਪੈਣੀ ਹੈ।
ਲਓ ਵੀ 200 250। ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਸੇਲ ਦਾ ਜੇ ਆਪਾਂ ਗੱਲ ਕਰੀਏ ਬਹੁਤ ਵੱਡੀ ਹੈ ਨਾ, ਤੇ ਬਹੁਤ ਇਕੱਠ ਹੁੰਦਾ ਸੇਲ ਦੇ ਵਿੱਚ, ਬਹੁਤ ਸਾਰਾ ਕੱਪੜਾ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂਗਾ। ਤੇ ਜੇ ਆਪਾਂ ਪ੍ਰਿੰਟ ਸੂਟਾਂ ਦੀ ਗੱਲ ਕਰੀਏ, ਤੁਹਾਨੂੰ ਉਹੀ 200 250 300 400 ਐਵੇਂ ਅਲੱਗ-ਅਲੱਗ ਰੇਂਜ ਦੇ ਵਿੱਚ ਮਿਲ ਜਾਣਗੇ। ਬਾਕੀ ਇੱਧਰ ਵੀ ਸਾਰੇ ਹਨਾ ਫਰਾਕ ਵਗੈਰਾ ਪਈ ਆ, ਸਾਰੇ ਸੂਟ ਪਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਆ ਫਾਰਮਲ ਪੈਂਟਾਂ ਹੋ ਗਈਆਂ ਸਾਰੀਆਂ ਇੱਧਰ ਹਨਾ। ਲਓ ਜੀ, ਐਵੇਂ ਦੀ। ਬਾਕੀ ਆ ਲੋਅਰਾਂ ਵਗੈਰਾ ਹੋ ਗਈਆਂ ਨਾ ਸਾਰੀਆਂ। ਲਓ ਜੀ, ਤੇ ਆਜੋ ਚੱਲਦੇ ਹਾਂ ਆਪਾਂ ਅੱਗੇ।
ਤੇ ਕੋਈ ਗਰਮੀ ਕਰਕੇ ਹੁਣ ਇਕੱਠ ਘੱਟ ਗਿਆ ਨਾ, ਵੈਸੇ ਇਕੱਠ ਬਹੁਤ ਹੁੰਦਾ ਸੇਲ ਦੇ ਵਿੱਚ, ਇੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ। ਲਓ ਜੀ, ਆਹ ਚੁੰਨੀਆਂ ਆ ਗਏ, ਦੁਪੱਟੇ ਆ ਗਏ ਹਨਾ। ਲਓ ਜੀ, ਤੇ ਆਹ ਅੱਗੇ ਸੂਟ ਪਏ ਨੇ ਹਨਾ। ਲਓ ਵੀ, ਆਹ ਸਾਰੇ ਸੂਟ ਆ ਗਏ ਹਨਾ। ਕੀ ਰੇਟ ਆ ਬਾਈ?
500 सेल लगा रही कोई
500 ਦੀ। ਲਓ ਵੀ, ਜਿਹੜਾ ਬਾਈ ਕਹਿੰਦਾ ਮਰਜ਼ੀ ਲੈ ਜਾਓ, 500 ਰੁਪਏ। ਓਕੇ, ਲਓ ਜੀ, ਐਵੇਂ ਹੈ ਨਾ। ਤੇ ਆ ਜਾਓ, ਅੱਗੇ ਚੱਲਦੇ ਹਾਂ ਆਪਾਂ। ਬਾਕੀ ਆਹ 500 ਰੁਪਏ ਦਾ ਸਾਰਾ ਨਾ, ਜਿਹੜਾ ਮਰਜ਼ੀ ਤੁਸੀਂ ਸੂਟ ਚੱਕ ਕੇ ਲਿਆ ਸਕਦੇ ਹੋ। ਕਿਹੜਾ ਕੱਪੜਾ ਹੁੰਦਾ ਇਹ?
कॉटन है ਵੀਰੇ,
ਕਾਟਨ। ਓਕੇ, ਕਾਟਨ ਦਾ ਕੱਪੜਾ ਜੀ। ਤੇ ਬਾਕੀ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ ਨਾ। ਲਓ ਵੀ, ਤੇ ਆਹ ਦੇਖੋ ਅੱਗੇ ਸੂਟ ਆ ਗਏ ਨਾ ਸਾਰੇ। ਲਓ ਵੀ, ਆਹ ਸੂਟ ਪਏ ਨੇ ਨਾ ਸਾਰੇ ਐਵੇਂ ਦੇ। ਲਓ ਵੀ, ਕੀ ਰੇਟ ਆ ਬਾਈ? 500 ਰੁਪਏ। ਲਓ ਜੀ, ਬਾਕੀ ਆਹ ਦੇਖੋ ਇੱਧਰ ਸਾਰੇ ਹਨਾ, 300 ਰੁਪਏ ਐਵੇਂ ਦੇ ਤੁਹਾਨੂੰ ਮਿਲ ਜਾਣਗੇ ਪ੍ਰਿੰਟ ਸੂਟ। ਲਓ ਜੀ, ਐਵੇਂ ਦੇ, ਠੀਕ ਆ ਜੀ। ਲਓ ਜੀ, ਐਵੇਂ ਦਾ ਕੱਪੜਾ ਦੇਖ ਸਕਦੇ ਹੋ ਨਾ ਤੁਸੀਂ। ਬਾਕੀ ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜੂ ਇਹਦੇ ਵਿੱਚ ਵੀ। ਬਾਕੀ ਅੱਗੇ ਵੀ ਪਏ ਨੇ ਸਾਰੇ ਹਨਾ, ਜਿਵੇਂ ਬਾਈ ਹੁਣੀ ਖੋਲ ਰਹੇ ਨੇ। ਲਓ ਜੀ, ਇਹ ਕੀ ਰੇਟ ਆ ਬਾਈ? ਲਓ ਜੀ, 300 ਦਾ suit. Okay, pure cotton. Okay okay. ਲਓ ਜੀ, ਬਾਕੀ ਐਵੇਂ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਮਿਲ ਜੂ ਹਨਾ। ਲਓ ਜੀ, ਬਾਕੀ ਆਹ ਦੇਖੋ ਇੱਧਰ ਹਨਾ, ਤੇ ਲੇਡੀਜ਼ ਦੀ ਤੁਹਾਨੂੰ ਕਲੈਕਸ਼ਨ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜੂ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਪੰਜਾਬੀ ਜੁੱਤੀ ਵੀ ਤੁਹਾਨੂੰ ਮਿਲ ਜੂਗੀ, ਆਹ ਪਈ ਆ ਸਾਰੀ ਹਨਾ। ਕੀ ਰੇਟ ਆ ਬਾਈ ਜੀ? ਲਓ ਜੀ, 200 ਰੁਪਏ। ਜਿਵੇਂ ਵਰਕ ਵਾਲੀ ਹੈ ਹਨਾ। ਓਕੇ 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 ਓਕੇ, ਆਹ ਸਾਰੀ ਵਰਕ ਵਾਲੀ ਤੁਹਾਨੂੰ 200-200 ਰੁਪਏ ਮਿਲ ਜੂ ਇੱਥੇ। ਲਓ ਜੀ, ਬਾਕੀ ਆਹ ਸਾਰੀ ਜੁੱਤੀ ਤੁਹਾਨੂੰ 200 ਰੁਪਏ ਲਿਆ ਸਕਦੇ ਹੋ। ਤੇ ਆ ਜਾਓ, ਚੱਲਦੇ ਹਾਂ ਅੱਗੇ। ਤੇ ਸੇਲ ਤਾਂ ਬਹੁਤ ਦੂਰ ਤੱਕ ਹੁੰਦੀ ਆ ਹਨਾ। ਤੇ ਮਤਲਬ ਕਿ ਕੱਪੜਾ ਇੱਦਾਂ ਦਾ ਹੀ ਹੁੰਦਾ, ਮਤਲਬ ਤੁਹਾਨੂੰ ਆਈਡੀਆ ਮਿਲ ਜੂਗਾ ਇੰਨਾ ਕੁ ਰੇਟ, ਇੰਨਾ ਕੁ ਪ੍ਰਾਈਜ਼ ਨਾ ਸੇਲ ਦੇ ਵਿੱਚ ਹੁੰਦਾ, ਤੁਹਾਨੂੰ ਇੱਕ ਆਈਡੀਆ ਮਿਲ ਜੂਗਾ ਇਹ ਵੀਡੀਓ ਦੇ ਉੱਤੋਂ। ਬਾਕੀ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਨਾ, ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਹ ਪਈ ਆ ਨਾ ਐਵੇਂ ਪ੍ਰਿੰਟ ਸੂਟ ਸਾਰੇ। ਲਓ ਜੀ, ਤੇ ਆ ਜਾਓ, ਚੱਲਦੇ ਹਾਂ। ਤੇ ਆਹ ਪਏ ਨੇ ਅੱਗੇ ਸੂਟ ਹਨਾ। ਲਓ ਜੀ, ਆਹ ਸਾਰੇ ਸੂਟ ਆ ਗਏ, ਐਵੇਂ ਦੇ ਤੁਹਾਨੂੰ ਸੂਟ ਮਿਲ ਜਾਣਗੇ ਸਾਰੇ। ਲਓ ਜੀ, ਕੀ ਰੇਟ ਨੇ ਜੀ? 500 ਰੁਪਏ। ਲਓ ਜੀ, 500 ਰੁਪਏ ਤੁਹਾਨੂੰ ਮਿਲ ਜਾਣਗੇ ਹਨਾ, ਤੁਸੀਂ ਜਿਹੜਾ ਵੀ ਮਰਜ਼ੀ ਲਿਆ ਸਕਦੇ ਹੋ। ਲਓ ਜੀ, ਤੇ ਆ ਜਾਓ। ਬਾਕੀ ਆਹ ਇੱਧਰ 200 ਜਿਵੇਂ ਬਾਈ ਕਹਿੰਦਾ ਹਨਾ, ਬੱਚਿਆਂ ਦੇ ਕੱਪੜੇ ਸਾਰੇ। ਲਓ ਵੀ, 200-200 ਰੁਪਏ। ਤੇ ਆਹ ਲਓ ਜੀ, ਲੇਡੀਜ਼ ਬੈਗ 100 ਰੁਪਏ। ਠੀਕ ਆ ਜੀ, ਬਾਕੀ ਚੱਲਦੇ ਹਾਂ ਆਪਾਂ ਇੱਧਰ ਨੂੰ। ਲਓ ਵੀ, ਆ ਗਈਆਂ ਦੁਪੱਟੇ ਆ ਗਏ ਹਨਾ ਸਾਰੇ ਇੱਧਰ। ਬਾਈ ਕੀ ਰੇਟ ਆ ਦੁਪੱਟਿਆਂ ਦਾ? ਲਓ ਜੀ, 100 ਰੁਪਏ, ਜਿਹੜਾ ਮਰਜ਼ੀ ਤੁਸੀਂ ਛਾਂਟ ਕੇ ਲੈ ਜਾਓ, 100 ਰੁਪਏ ਦੁਪੱਟਾ। ਬਾਕੀ ਆਹ ਦੇਖੋ ਸਾਰਾ ਇੱਧਰ ਹਨਾ। ਤੇ ਆਹ ਜੀਨ ਦੀਆਂ ਪੈਂਟਾਂ ਆ ਗਈਆਂ ਜਿਵੇਂ। ਲਓ ਜੀ, ਜੀਨ ਦੀਆਂ ਪੈਂਟਾਂ ਹੋ ਗਈਆਂ। ਕੀ ਰੇਟ ਆ ਬਾਈ ਪੈਂਟ ਦਾ? 200 ਰੁਪਏ। ਲਓ ਵੀ, 200 ਰੁਪਏ ਪੈਂਟ ਜੀਨ ਦੀ। ਤੇ ਆਪਾਂ ਤੁਹਾਨੂੰ ਇੱਕ ਆਈਡੀਆ ਦੇ ਦਿੰਦੇ ਹਾਂ ਨਾ ਵੀ ਇੱਦਾਂ ਦਾ ਤੁਹਾਨੂੰ ਸੇਲ ਵਿੱਚੋਂ ਵਾਲਾ ਕੱਪੜਾ ਮਿਲ ਜੂਗਾ, ਜਿਵੇਂ ਆਹ ਹੋ ਗਿਆ ਨਾ। ਲਓ, ਕੀ ਰੇਟ ਆ ਬਾਈ?
100, 150।
ਓਕੇ, 100 150 ਲੋ 150 ਦੀਆਂ। ਲਓ ਵੀ ਲੋਰਾਂ ਵੀ ਮਿਲ ਜਾਣਗੀਆਂ ਤੁਹਾਨੂੰ ਬਾਕੀ ਹੈ ਨਾ। ਲਓ ਵੀ ਤੇ ਆਹ ਟਾਵਲ ਵਗੈਰਾ ਹੋ ਗਏ ਸਾਰੇ ਇੱਦਾਂ ਹੈ ਨਾ। ਤੇ ਐਵੇਂ ਦੀ ਕੁਝ ਸਾਰੀ ਇਹ ਸੇਲ ਹੁੰਦੀ ਹੈ ਨਾ। ਤੇ ਅੱਗੇ ਲੱਗ ਚੁੱਕਿਆ ਜਾਮ, ਚੱਲਦੇ ਆਪਾਂ ਅੱਗੇ। ਤੇ ਅੱਗੇ ਜੀ ਨਾ 250-250 ਰੁਪਏ ਤੁਹਾਨੂੰ ਸਾਰਾ ਮਿਲ ਜੂਗਾ ਜਿੰਨਾ ਵੀ ਹੈ ਨਾ ਪਿਆ, ਤੁਸੀਂ ਦੇਖ ਸਕਦੇ ਹੋ। ਲਓ ਵੀ 250-250 ਰੁਪਏ ਐਵੇਂ ਦਾ ਹੁੰਦਾ ਸਾਰਾ ਇਹ ਨਾ। ਲਓ ਵੀ 250 250 ਬਾਈ 250 250 250। ਲਓ ਵੀ ਆਹ ਦੇਖੋ। ਲਓ ਵੀ ਤੇ ਆ ਜਾਓ ਚੱਲਦੇ ਹਾਂ ਅੱਗੇ ਤਰ੍ਹਾਂ ਦੀ। ਤੇ ਜੈਂਟਸ ਦੀ, ਲੇਡੀ ਦੀ ਹਰ ਤਰ੍ਹਾਂ ਤੁਹਾਨੂੰ ਇੱਥੇ ਕਲੈਕਸ਼ਨ ਮਿਲ ਜੂ, ਜਿਵੇਂ ਲੋਰਾਂ ਹੋ ਗਈਆਂ, ਟੀ ਸ਼ਰਟਾਂ ਹੋ ਗਈਆਂ ਨਾ, ਸੂਟ ਹੋ ਗਏ। ਜਿਵੇਂ ਆਹ ਦੇਖੋ ਸਾਰਾ ਐਵੇਂ ਦੀ ਸਾਰੀ ਬਹੁਤ ਸਾਰੀ ਵੈਰਾਈਟੀ ਤੁਹਾਨੂੰ ਇੱਥੇ ਜਿਹੜੀ ਦੇਖਣ ਨੂੰ ਮਿਲ ਜੂ। ਬਾਕੀ ਆਹ ਸੂਟ ਵਗੈਰਾ ਹੋ ਗਿਆ ਨਾ। ਲਓ ਜੀ ਐਵੇਂ ਤੇ ਆਹ ਬੈਲਟਾਂ ਵਗੈਰਾ ਹੋ ਗਈਆਂ। ਬਾਕੀ ਆਹ ਪ੍ਰਿੰਟ ਸੂਟ ਪਏ ਨੇ ਹਨਾ। ਲਓ ਜੀ ਆਹ ਪ੍ਰਿੰਟ ਸੂਟ ਤੁਹਾਨੂੰ ਮਿਲ ਜਾਣਗੇ ਸਾਰੇ। ਲਓ ਜੀ ਆਹ ਸਾਰੇ ਪ੍ਰਿੰਟ ਸੂਟ ਐਵੇਂ ਦੇ ਤੁਹਾਨੂੰ ਸਾਰੇ ਪ੍ਰਿੰਟ ਸੂਟ ਮਿਲ ਜਾਣਗੇ ਹੈ ਨਾ। ਤੇ ਕੀ ਰੇਟ ਆ ਜੀ ਇਹਨਾਂ ਦਾ? ਲਓ ਜੀ 1000 ਰੁਪਏ ਸੇਲ ਹੈ ਨਾ। ਪੇਂਟ ਵਾਲੇ ਸੂਟ 1000 ਰੁਪਏ ਤੁਹਾਨੂੰ ਮਿਲ ਜਾਣਗੇ। ਲਓ ਜੀ ਆਹ ਦੇਖੋ ਇੱਧਰ ਨਾ ਬਾਈ ਇਹਨਾਂ ਕੋਲ ਪਿਆ। ਤੇ ਬਾਕੀ ਉਹ ਦੇਖੋ ਇੱਧਰ ਸਾਰੇ ਪਏ ਨੇ ਹਨਾ। ਲਓ ਜੀ ਇਹ ਤੁਹਾਨੂੰ 1000 ਰੁਪਏ ਦੇ ਮਿਲ ਜਾਣਗੇ ਜੀ ਆਹ ਪੇਂਟ ਵਾਲੇ ਸੂਟ ਸੰਡੇ ਸੇਲ ਦੇ ਵਿੱਚੋਂ ਸ਼ਹਿਰ ਪਟਿਆਲੇ।
ਪਹਿਲਾਂ 1200 ਵੇਚਦਾ ਸੀ, ਫਿਰ ਮੈਂ 1000।
ਲਓ ਜੀ 1000 ਰੁਪਏ ਦੇ ਵਿੱਚ ਤੁਹਾਨੂੰ ਆਹ ਸਾਰੇ ਪੇਂਟ ਵਾਲੇ ਸੂਟ ਮਿਲ ਜਾਣਗੇ ਸੰਡੇ ਸੇਲ ਦੇ ਵਿੱਚੋਂ ਸ਼ਹਿਰ ਪਟਿਆਲੇ। ਅਦਾਲਤ ਬਾਜ਼ਾਰ ਦੇ ਵਿੱਚ ਸੇਲ ਲੱਗਦੀ ਆ। ਐਵੇਂ ਦੇ ਸਾਰੇ ਪ੍ਰਿੰਟ ਨੇ, ਅਲੱਗ-ਅਲੱਗ ਕਲਰ ਤੁਹਾਨੂੰ ਮਿਲ ਜਾਣਗੇ। ਬਾਕੀ ਬਹੁਤ ਸਾਰੀ ਇਹਨਾਂ ਕੋਲ ਬਾਈ ਉਹਨਾਂ ਕੋਲ ਕਲੈਕਸ਼ਨ ਹੁੰਦੀ ਹੈ ਨਾ। ਲਓ ਜੀ ਤੇ ਬਸ ਕੋਈ ਗੱਲ ਨਹੀਂ, ਤੇ ਬਾਈ ਕਹਿੰਦਾ ਇੱਧਰੋਂ ਦਿਖਾ ਦਿਓ, ਲਓ ਦਿਖਾ ਦਿੰਦੇ। ਤੇ ਆਹ ਦੇਖੋ ਸਾਰਾ ਹਨਾ ਐਵੇਂ। ਲਓ ਜੀ ਨਹੀਂ ਨਹੀਂ ਜੀ। ਲਓ ਜੀ ਲਓ ਜੀ ਲਓ ਜੀ। ਤੇ ਬਾਈ ਕਹਿੰਦਾ ਵੀ ਤੇਰੀ ਵੀਡੀਓ ਦੇਖ ਕੇ ਮੇਰੇ ਕੋਲ ਬਹੁਤ ਬੰਦੇ ਆਏ ਨੇ। ਚਲੋ ਵਧੀਆ ਗੱਲ ਆ। ਬਾਈ ਕਹਿੰਦਾ ਮੇਰੇ ਕੋਲ ਬਹੁਤ ਜ਼ਿਆਦਾ ਕਸਟਮਰ ਆਇਆ ਕਹਿੰਦਾ ਤੇਰੀ ਵੀਡੀਓ ਦੇਖ ਕੇ। ਤੇ ਆਪਾਂ ਬਾਈ ਦੀ ਪਾਈ ਸੀ ਨਾ, ਤੇ ਇੰਸਟਾ 'ਤੇ ਆਪਣੀ ਰੀਲ ਇਹ 7-8 ਲੱਖ ਚਲੀ ਗਈ ਸੀ, ਤਾਂ ਹੋ ਸਕਦਾ ਵੀ ਫਿਰ ਆਏ ਹੋਣ। ਲਓ ਵੀ ਆਹ ਦੇਖੋ ਨਾ ਲੇਡੀਜ਼ ਅੱਗੇ। ਤੇ ਬਾਕੀ ਐਵੇਂ ਸਾਰੀ ਇਹ ਹੈ ਨਾ ਤੁਹਾਨੂੰ ਇੱਥੇ ਕਲੈਕਸ਼ਨ ਮਿਲ ਜੂਗੀ ਜੇ ਆਪਾਂ ਗੱਲ ਕਰੀਏ। ਤੇ ਬਹੁਤ ਵੱਡੀ ਇਹ ਮਾਰਕੀਟ ਆ ਸ਼ਹਿਰ ਪਟਿਆਲੇ ਦੀ, ਤੇ ਤੁਸੀਂ ਹਰੇਕ ਐਤਵਾਰ ਆ ਕੇ ਇੱਥੇ ਸ਼ੋਪਿੰਗ ਕਰ ਸਕਦੇ ਹੋ। ਬਾਕੀ ਉੱਦਾਂ ਵੀ ਬਾਜ਼ਾਰ ਖੁੱਲ੍ਹਾ ਹੁੰਦਾ, ਪਰ ਐਤਵਾਰ ਨੂੰ ਇੱਥੇ ਜਿਹੜੇ ਕੱਪੜਾ ਬਾਹਰ ਲੱਗਿਆ ਹੁੰਦਾ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ ਸਾਰਾ ਹੈ ਨਾ, ਤਾਂ ਇੱਥੇ ਬਾਹਰ ਕੱਢ ਕੇ ਸਾਰਾ ਕੱਪੜਾ ਜਿਹੜਾ ਲਾਇਆ ਹੁੰਦਾ। ਤੇ ਕੁਝ ਇਸ ਤਰ੍ਹਾਂ ਦੀ ਸਾਰੀ ਇਹ ਸੇਲ ਆ। ਤੇ ਆਪਾਂ ਤੁਹਾਨੂੰ ਅੱਧੀ ਸੇਲ ਦਿਖਾਈ ਆ, ਕਿਉਂਕਿ ਆਪਾਂ ਤੁਹਾਨੂੰ ਇੱਕ ਆਈਡੀਆ ਦਿੱਤਾ ਵੀ ਇੰਨਾ ਕੁ ਤੁਹਾਨੂੰ ਇੱਥੋਂ ਜਿਹੜਾ ਰੇਂਜ ਹੈ ਨਾ ਕੱਪੜੇ ਦੀ ਮਿਲ ਜੂਗੀ। ਤੇ ਤਕਰੀਬਨ ਆਪਾਂ ਤੁਹਾਨੂੰ ਇੱਕ ਵੀਡੀਓ 'ਚ ਸਾਰਾ ਕੱਪੜਾ ਜਿਹੜਾ ਉਹ ਕਵਰ ਕਰ ਲੈਂਦੇ ਹੁੰਦੇ ਆ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਪਟਿਆਲੇ ਅਦਾਲਤ ਬਾਜ਼ਾਰ ਦੀ ਸੇਲ ਦਿਖਾਈ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਕ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।